ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੀਪ ਸਿੰਘ Nasrali ਬੜੇ ਹੀ ਦੁੱਖ ਨਾਲ ਤੁਹਾਨੂੰ ਇਹ ਪੰਜਾਬ ਵਾਸੀਓ ਵੀਡੀਓ ਪਾ ਕੇ ਆਪਣੇ ਲੋਕਾਂ ਦੀਆਂ ਹਰਕਤਾਂ ਕੋਝੀਆਂ, ਇਹਨੂੰ ਆਪਾਂ ਗੰਦੀਆਂ ਹਰਕਤਾਂ ਵੀ ਕਹਿ ਸਕਦੇ ਹਾਂ, ਘਟੀਆ ਹਰਕਤਾਂ ਦਿਖਾ ਰਿਹਾ ਹਾਂ। ਇਹ ਮੇਰੇ ਪਿੰਡ Nasrali ਮੜੀਆਂ ਦੀ ਵੀਡੀਓ ਹੈ, ਜਿੱਥੇ ਮੈਂ ਇੱਥੇ ਇਕੱਠੇ ਸੌ ਸੌ ਪੰਜਾਹ ਪੰਜਾਹ ਬੂਟੇ ਕਦੇ ਭਗਤ ਸਿੰਘ ਦੇ ਸ਼ਹੀਦੀ ਦਿਨ ਦੇ ਉੱਤੇ, ਕਦੇ ਡਾਕਟਰ ਅੰਬੇਦਕਰ ਦੇ ਜਨਮ ਦਿਨ ਦੇ ਉੱਤੇ ਲਗਾਉਂਦਾ ਰਿਹਾ ਹਾਂ। ਜੋ ਬੂਟੇ ਮੈਂ ਬੜੇ ਹੀ ਪੁੱਤਾਂ ਨਾਲ ਪਾਲੇ, ਨਰੇਗਾ ਵਾਲੇ ਵੀ ਇਹ ਬੂਟਿਆਂ ਨੂੰ ਪਾਣੀ ਪਾਉਂਦੇ ਰਹੇ ਅਤੇ ਪੰਚਾਇਤ ਨੇ ਵੀ ਇੱਥੇ ਕੁਝ ਬੂਟੇ ਲਾਏ, ਅਤੇ ਜਿਨ੍ਹਾਂ ਬੂਟਿਆਂ ਨੇ ਵੱਡੇ ਹੋ ਕੇ ਸਾਨੂੰ ਸਾੜਨਾ ਸੀ, ਅਸੀਂ ਉਹਨਾਂ ਨੂੰ ਪਹਿਲਾਂ ਹੀ ਸਾੜ ਦਿੱਤਾ, ਤਾਂ ਕਿ ਅਸੀਂ ਇੰਨੇ ਬੇਸਮਝ ਹੋ ਗਏ ਕਿ ਫਿਰ ਸਾਨੂੰ ਕੌਣ ਸਾੜੂਗਾ? ਜਦੋਂ ਅਸੀਂ ਇਸ ਦੁਨੀਆ 'ਤੇ ਨਹੀਂ ਰਹੇ, ਸਾਨੂੰ ਕੌਣ ਸਾੜੂਗਾ? ਇਹ ਤੁਹਾਡੇ ਲਈ ਇੱਕ ਕੁਐਸਚਨ ਹੈ। ਇਸ ਕਰਕੇ ਬੇਨਤੀ ਹੈ ਕਿ ਜਿਨ੍ਹਾਂ ਨੇ ਆਪਾਂ ਨੂੰ ਸਾੜਨਾ ਹੈ, ਆਪਣੀ ਮਿੱਟੀ ਸੰਭਾਲਣੀ ਹੈ, ਉਹਨਾਂ ਨੂੰ ਨਾ ਸਾੜਿਆ ਜਾਵੇ, ਉਹਨਾਂ ਨੂੰ ਆਪਣੇ ਅੰਤਿਮ ਸਮੇਂ ਲਈ ਰੱਖ ਲਿਆ ਜਾਵੇ। ਅਤੇ ਜੇ ਆਪਾਂ ਅੰਤਿਮ ਸਮੇਂ ਲਈ ਇਸੇ ਤਰ੍ਹਾਂ ਰੁੱਖ ਸਾੜ ਕੇ ਨਾ ਰੱਖੇ, ਤਾਂ ਸਾਨੂੰ ਸਾਡੀਆਂ ਲਾਸ਼ਾਂ।